ਨਾ ਪੰਜਾਬ ਦਾ ਮੁੱਖ ਮੰਤਰੀ ਦਾ ਮੋਰ ਪਿਆ ਵੀ ਇਹ ਗਲਤ ਹੈ ਅਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ ਉਹਦੇ ਮੂੰਹੋਂ ਇਹ ਦੋ ਸ਼ਬਦ ਨਹੀਂ ਆਏ ਵੀ ਉਸ ਮਸੂਮ ਦੇ ਨਾਲ ਬਹੁਤ ਮਾਰਾ ਹੋਇਆ ਧੱਕਾ ਹੋਇਆ ਸੁਣਿਆ ਤੁਸੀਂ ਇਹ ਬਰਵਾਸੀ ਦਾ ਕੀ ਗੱਲ ਆ ਸੀ ਸ਼ਾਮ ਨੂੰ ਸੂਰਜ ਡੁੱਬਦੋਂ ਪਹਿਲਾਂ ਪਹਿਲੇ ਇਥੋਂ ਪੰਜਾਬੋਂ ਕੱਢ ਸਕਦੇ ਆ ਕਿਉਂ ਨਿਹੰਗ ਸਿੰਘ ਜੱਫੇ ਬੰਦੀਆਂ ਤਿਆਰ ਪਰ ਤਿਆਰ ਹੋ ਕੇ ਕਾਹਨ ਕਸੇ ਕਰਨ ਨਾ ਰਹੂਗਾ ਵਾਸ ਨਾ ਬੱਜੂਗੀ ਬੰਸਰੀ ਸੜਦਿਓ ਪਾਣੀ ਇਹ ਪਾਣੀ ਕੁਦਰਤੀ ਦੇਣ ਨਹੀਂ ਤੁਹਾਨੂੰ ਮਾਰਿਆ ਜਾ ਰਿਹਾ ਚਾਰੇ ਪਾਸਿਆਂ ਤੋਂ ਖਤਮ ਕੀਤਾ ਜਾ ਰਿਹਾ ਚਾਹੇ ਉਹ ਪਾਣੀ ਦੇ ਉੱਤੇ ਮਸਲੇ ਦੇ ਉੱਤੇ ਹੋਵੇ ਚਾਹੇ ਪ੍ਰਵਾਸ ਦੇ ਨਾਂ ਤੇ ਹੋਵੇ ਕਿਤਾ ਜਿਹੜਾ ਸਿੱਖ ਖਾਲਸਾ ਰਾਜ ਤੇ ਪੰਦੀ ਨਹੀਂ ਫੜਦੇ ਉਹਨਾਂ ਚਿਰ ਇਹ ਸਾਨੂੰ ਮਾਰਦੇ ਰਹਿਣਗੇ ਕੁੱਟਦੇ ਰਹਿਣਗੇ ਤੇ ਆਹੀ ਕੁਸਰ ਬਾਪਰਨਾ ਸਾਨੂੰ ਉਧਰ ਵੀ ਤੁਰਨਾ ਪੈਣਾ ਹੈ ਬਹੁਤ ਸਾਰੀਆਂ ਵੱਡੀਆਂ-ਵੱਡੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਉਹ ਚੁੱਪ ਭੱਠੀ ਬੈਠੀਆਂ ਨੇ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਨਾ ਹੈ ਉਹਨਾਂ ਨੂੰ ਤੁਸੀਂ ਜਾ ਕੇ ਰੱਬ ਮੰਨਦੇ ਹੋ ਉਹਨਾਂ ਨੂੰ ਜਾ ਕੇ ਖੂਜਦੀ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ ਫਿਰ ਉਹ ਚੁੱਪ ਕਰਕੇ ਬੈਠ ਜਾਂਦੇ ਨੇ ਕਿਸੇ ਦੇ ਇੱਕ ਵੀ ਸ਼ਬਦ ਮੂੰਹ ਚੋਂ ਨਿਕਲਦਾ ਵੀ ਇਹ ਸਰਕਾਰਾਂ ਗਲਤ ਕਰ ਰਹੀਆਂ ਨੇ ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ ਕਿਉਂਕਿ ਉਹ ਸਰਕਾਰਾਂ ਦੇ ਕੋਲੀ ਚੱਟ ਬਣੇ ਹੋਏ ਨੇ ਕਿ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕਾਂ ਇੱਥੇ ਹੋਰ ਆ ਕੇ ਸਾਡੇ ਤੇ ਸਰਦਾਰ ਕਰ ਮੈਂ ਤਾਂ ਪਹਿਲਾਂ ਸਾਡੇ ਵਾਲੇ ਲਾਣੇ ਨੂੰ ਕਹੂੰਗਾ नेहा ਸਿੰਘ ਜਥੇਬੰਦੀਆਂ ਚੁੱਪ ਬੈਠੀਆਂ ਨੇ ਕਿਸੇ ਨੇ ਇੱਕ ਵੀ ਗੱਲ ਮੂੰਹੋਂ ਕੱਢੀ ਨਹੀਂ ਹੈ ਜੀ ਕਿ ਇਹ ਮਾੜਾ ਹੋਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਤੇ ਪ੍ਰਵਾਸੀਆਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਨਹੀਂ ਘਟ ਸਕਦੇ ਪਰੰਤੂ ਦੂਜੇ ਪਾਸੇ ਜੋ 5 ਸਾਲਾਂ ਦੇ ਬੱਚੇ ਦਾ ਕਤਲ ਹੋਇਆ ਸੀ ਉਸ ਨੂੰ ਲੈ ਕੇ ਵੀ ਇੱਕ ਪੋਸਟ ਤੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ ਤੇ ਜਿਸ ਨੂੰ ਲੈ ਕੇ ਬਾਬਾ ਰਾਜਾ ਰਾਜ ਦੇ ਬਿਆਨ ਸਾਹਮਣੇ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੀ ਬਿਆਨ ਹੈ ਜਿਹੜਾ ਕਿ ਬੱਚੇ ਦੇ ਹੱਕ ਦੇ ਵਿੱਚ ਨਹੀਂ ਦਿੱਤਾ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਨਿਹੰਗ ਸਿੰਘਾਂ ਨੂੰ ਅੱਜ 71 ਹੋਣ ਦੀ ਲੋੜ ਤੇ ਪਰੰਤੂ ਅੱਜ ਪੰਥ ਦੇ ਮੁੱਦੇ ਚੱਕਣ ਦੀ ਲੋੜ ਹੈ ਤੇ ਜੇਕਰ ਪ੍ਰਵਾਸੀਆਂ ਦੀ ਗੱਲ ਕਰੀਏ ਤਾਂ ਜੇਕਰ ਅਸੀਂ ਆਪਣੀ ਹੀ ਆਈ ਦੇ ਉੱਤੇ ਆ ਗਏ ਤਾਂ ਪਾਵਰ ਜਿਹੜੀ ਕਿ ਸਿੰਘਾਂ ਦੀ ਦੇਖਣੀ ਹੈ ਤਾਂ ਅਸੀਂ ਰਾਤੋਂ ਰਾਤ ਪ੍ਰਵਾਸੀਆਂ ਨੂੰ ਜਿਹੜਾ ਕਿ ਬੋਰੀਏ ਬਿਸਤਰਾ ਇਕੱਠਾ ਕਰਕੇ ਉਹਨਾਂ ਨੂੰ ਰਾਤੋਂ ਰਾਤ ਭਜਾ ਸਕਦੇ ਹਾਂ ਤੇ ਬਾਬਾ ਰਾਜਾ ਰਾਦੇ ਗਰਜਵੇਂ ਬੋਲਦੇ ਆਮਣੇ ਆ ਰਹੇ ਨੇ ਤੇ ਉੱਥੇ ਹੀ ਸਰਕਾਰਾਂ ਨੂੰ ਲੈ ਕੇ ਵੀ ਪਲਟਵਾਰ ਤੱਕ ਕੀਤਾ ਜਾ ਰਿਹਾ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆਂ ਜੀ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕਾਂ ਇੱਥੇ ਹੋਰ ਆ ਕੇ ਸਾਡੇ ਤੇ ਸਰਦਾਰੀ ਨਾ ਕਰੀਂ ਮੈਂ ਤਾਂ ਪਹਿਲਾਂ ਸਾਡੀ ਵਾਲੇ ਨਾਰਿੰਗ ਨੂੰ ਕਹੂੰਗਾ ਨਿਹਾਂ ਸਿੰਘ ਜਥੇਬੰਦੀਆਂ ਚੁੱਪ ਬੈਠੀਆਂ ਨੇ ਇਸਾਂ ਨੇ ਇੱਕ ਵੀ ਗੱਲ ਮੂੰਹੋਂ ਕੱਢੀ ਨਹੀਂ ਹੈ ਜੀ ਵੀ ਇਹ ਮਾੜਾ ਹੋਇਆ ਸਿੰਘ ਸਾਹਿਬ ਜਿਹੜੇ ਗੁਰਦੇਵ ਸਿੰਘ ਜੀ ਬੈਠੇ ਨੇ ਨਹੀਂ ਮਾਰੇ ਹੱਕ ਦਾ ਨਾਰਾ ਨਾ ਪੰਜਾਬ ਦਾ ਮੁੱਖ ਮੰਤਰੀ ਦਾ ਮੋਰ ਪਿਆ ਵੀ ਇਹ ਗੱਲ ਤਾਂ ਅਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ ਉਹਦੇ ਮੂੰਹੋਂ ਦੋ ਸ਼ਬਦ ਨਹੀਂ ਆਏ ਕਿ ਉਸ ਮਸੂਮ ਦੇ ਨਾਲ ਬਹੁਤ ਮਾੜਾ ਹੋਇਆ ੱਟਕਾ ਹੋਇਆ ਹੈ ਸੁਣਿਆ ਤੁਸੀਂ ਭਗਵੰਦ ਮਾਨ ਦੇ ਮੂੰਹੋਂ ਕਿਸੇ ਮੰਤਰੀ ਦੇ ਮੂੰਹੋਂ ਉਹਨਾਂ ਨੇ ਨਹੀਂ ਬੋਲਣਾ ਉਹਨਾਂ ਨੇ ਵੋਟਾਂ ਲੈਣੀਆਂ ਨੇ ਇਹ ਸਾਰੀਆਂ ਚੀਜ਼ਾਂ ਰਾਜਨੀਤਿਕ ਲੋਕ ਨੇ ਜਿਹੜੇ ਉਹ ਲੈ ਕੇ ਆਏ ਨੇ ਉਹਨਾਂ ਦੀ ਦੇਣ ਆ ਸਾਰਾ ਕੁਝ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਰਹਿਣ ਇਹਨਾਂ ਦੇ ਵੋਟਰ ਜੋ ਵੀ ਪਹਿਲਾਂ ਤੁਸੀਂ ਸੁਣਿਆ ਇਹਨਾਂ ਦੀਆਂ ਐਡੀਆਂ ਜੋ ਇਥੇ ਬਣੀਆਂ ਨੇ ਉਹ ਸਾਰੀਆਂ ਰੱਤ ਹੋਣੀਆਂ ਚਾਹੀਦੀਆਂ ਨੇ ਕਾਨੂੰਨ ਬਣਨਾ ਚਾਹੀਦਾ ਹੈ ਪੰਜਾਬ ਆ ਸਾਡਾ ਅਸੀਂ ਪੰਜਾਬ ਦੇ ਵਸਦੇ ਅੱਜ ਅਸੀਂ ਨੂੰ ਸੋਚਾਂਗੇ ਤਾਂ ਹੋਰ ਕੌਣ ਸੋਚੂਗਾ ਸਾਨੂੰ ਤੁਰਨਾ ਪੈਣਾ ਸਾਰੇ ਇਕੱਠੇ ਹੋ ਕੇ ਬਾਹਰ ਵੀ ਸਾਡੇ ਵੀਰ ਬੈਠੇ ਨੇ ਸਾਨੂੰ ਸਾਰੇ ਪਾਸਿਓਂ ਮਾਰਿਆ ਜਾਂਦਾ ਤੁਸੀਂ ਇਹ ਦੇਖ ਰਹੇ ਹੋ ਨਾ ਇੱਕ ਵੀਡੀਓ ਚੱਲਦੀ ਆ ਜਿਹੜੀ ਚੱਲ ਰਹੀ ਆ ਜਿਹੜੇ ਕਹਿੰਦੇ ਨੇ ਨਾ ਰਹੂਗਾ ਬਾਸ ਨਾ ਵੱਜੂਗੀ ਬੰਸਰੀ ਸੜ ਦਿਓ ਪਾਣੀ ਇਹ ਪਾਣੀ ਕੁਦਰਤੀ ਦੇ ਨਹੀਂ ਤੁਹਾਨੂੰ ਮਾਰਿਆ ਜਾ ਰਿਹਾ ਚਾਰੇ ਪਾਸਿਆਂ ਤੋਂ ਖਤਮ ਕੀਤਾ ਜਾ ਰਿਹਾ ਚਾਹੇ ਉਹ ਪਾਣੀ ਦੇ ਉੱਤੇ ਮਸਲੇ ਦੇ ਉੱਤੇ ਹੋਵੇ ਚਾਹੇ ਪ੍ਰਵਾਸ ਦੇ ਨਾਂ ਤੇ ਹੋਵੇ ਚਾਹੇ ਕੋਈ ਬਿਮਾਰੀ ਹੋ ਜਾਵੇ ਚਾਹੇ ਕੋਈ ਹੋਰ ਗੱਲਬਾਤ ਹੋ ਜਾਵੇ ਚਾਹੇ ਢੂਠੇ ਮੁਕਾਬਲੇ ਹੋ ਜਾਣ ਸਾਰੇ ਪਾਸੇ ਤੋਂ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਮジョਰਿਟੀ ਖਤਮ ਕੀਤੀ ਜਾ ਰਹੀ ਆ ਹੁਣ ਸਾਨੂੰ ਸਿੱਖਾਂ ਨੂੰ ਇੱਕ ਤਹਈਆ ਕਰਨਾ ਪੈਣਾ ਇਕੱਤਰ ਹੋ ਕੇ ਤੁਰਨਾ ਪੈਣਾ ਸਾਨੂੰ ਆਪਣੇ ਰਾਜ ਦੀ ਗੱਲ ਕਰਨੀ ਪੈਣੀ ਹੈ ਸਾਡਾ ਰਾਜ ਚਾਹੀਦਾ ਸਾਨੂੰ ਜਿੱਥੇ ਅਸੀਂ ਖਾਲਸਾ ਰਾਜ ਤੇ ਪੰਦੀ ਨਹੀਂ ਫੜਦੇ ਉਹਨਾਂ ਚਿਰ ਇਹ ਸਾਨੂੰ ਮਾਰਦੇ ਰਹਿਣਗੇ ਕੁੱਤੇ ਰਹਿਣਗੇ ਤੇ ਆਹੀ ਕੁਸਰ ਬਾਪਰਣਾ ਸਾਨੂੰ ਉਧਰ ਵੀ ਤੁਰਨਾ ਪੈਣਾ ਸਾਨੂੰ ਆਪਣੇ ਖਾਲਸਾ ਰਾਜ ਦੀ ਵੀ ਗੱਲ ਕਰਨੀ ਪੈਣੀ ਹੈ ਕਿੱਥੇ ਬਹੁਤ ਸਾਰੀਆਂ ਵੱਡੀਆਂ-ਵੱਡੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਉਹ ਚੁੱਪ-ਚੁਪੀ ਬੈਠੀਆਂ ਨੇ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ ਉਹਨਾਂ ਨੂੰ ਤੁਸੀਂ ਜਾ ਕੇ ਰੱਬ ਮੰਨਦੇ ਹੋ ਉਹਨਾਂ ਨੂੰ ਜਾ ਕੇ ਪੂਜਦੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ ਫਿਰ ਉਹ ਚੁੱਪ ਕਰਕੇ ਬੈਠ ਜਾਂਦੇ ਨੇ ਕਿਸੇ ਦੇ ਇੱਕ ਵੀ ਸ਼ਬਦ ਮੂੰਹ ਚੋਂ ਨਿਕਲਦਾ ਵੀ ਇਹ ਸਰਕਾਰਾਂ ਗਲਤ ਕਰ ਰਹੀਆਂ ਨੇ ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ ਕਿਉਂਕਿ ਉਹ ਸਰਕਾਰਾਂ ਦੇ ਕੌਲੀ ਚੱਟ ਬਣੇ ਹੋਏ ਨੇ ਉਹ ਸਰਕਾਰਾਂ ਦੇ ਪਿੱਟਲ ਗੂ ਬਣੇ ਹੋਏ ਨੇ ਤਾਂ ਹੀ ਨਹੀਂ ਬੋਲਦੇ ਇਹ ਪ੍ਰਵਾਸੀ ਦਾ ਕੀ ਗੱਲ ਆ ਸੀ ਸ਼ਾਮ ਨੂੰ ਸੂਰਜ ਡੁੱਬਦੂ ਪਹਿਲਾ ਪਹਿਲਾ ਇਸ ਪੰਜਾਬ ਨੂੰ ਕੱਟ ਸਕਦੇ ਆ ਕਿਉਂ ਨਿਹੰਗ ਸਿੰਘ ਜੱਫੇ ਬੰਦੀਆਂ ਤਿਆਰ ਪਰ ਤਿਆਰ ਹੋ ਕੇ ਕਾਹਨ ਦਸੇ ਕਰ ਲੈਣ ਪਰ ਉਹ ਨਹੀਂ ਬੋਲਣਗੀਆਂ ਉਹ ਨਹੀਂ ਬੋਲਣਗੀਆਂ ਉਹ ਇਹ ਸਰਕਾਰ ਦੀਆਂ ਪਿੱਠ ਲੁਕੂ ਨੇ ਨਹੀਂ ਇਸ ਮਸਲੇ ਤੇ ਆਉਣਗੀਆਂ ਨਹੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਕੋਈ ਇੰਕਾਊਂਟਰ ਕਰਕੇ ਮਾਰ ਦੇ ਸਾਨੂੰ ਪੰਜਾਬ ਨੂੰ ਇਹ ਜਿੱਦਰ ਮਰਜ਼ੀ ਬਰਬਾਦੀ ਵਾਲ ਤਕਰੀਦਾਂ ਜਦੋਂ ਕੋ ਸੈਂਟਰ ਕਰੇ ਸਰਕਾਰੀ ਏਜੰਸੀਆਂ ਜਿਹੜਾ ਕੁਸ਼ ਮਰਜ਼ੀ ਕਰਨ ਉਹਨਾਂ ਨੇ ਕਦੇ ਵੀ ਉਹ ਗੱਲਾਂ ਤੇ ਨਹੀਂ ਆਉਣਾ ਉਹਨਾਂ ਨੇ ਆਪਦੀ ਢੇਰੇ ਬਾਦਲ ਵਧਾਉਣਾ ਹੈ ਉਹਨਾਂ ਨੇ ਲੰਗਰ ਚਲਾਉਣੇ ਨੇ ਇੱਥੇ ਤੱਕ ਹੀ ਸੀਮਤ ਨੇ ਉਹ ਬੱਸ ਮਹੱਲੇ ਕੱਢਣੇ ਨੇ ਆਹ ਕੁਸ਼ ਕਰ ਸਕਦੇ ਨੇ ਭਰਾਵੋ ਤੁਸੀਂ ਇਹ ਵੀ ਦੇਖਣਾ ਜਿਹੜਾ ਅੱਜ ਪੰਜਾਬ ਦੇ ਨਾਲ ਕਾਉਂਡ ਖੜਾ ਹੈ ਕਾਉਂਡ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ ਉਹਨਾਂ ਦੇ ਨਾਲ ਤੁਰਿਆ ਕਰੋ ਯਾਰੇ ਬੋਲਦੇ ਨੇ ਤੁਸੀਂ ਉਹਨਾਂ ਦਾ ਵੀ ਸਾਥ ਨਹੀਂ ਦਿੰਦੇ ਇਸ ਕਰਕੇ ਮੇਰੀਆਂ ਬੇਟੀਆਂ ਨੇ ਜੋ ਵੀ ਇੱਥੇ ਹੌਸਲੇ ਲੈ ਗਏ ਨੇ ਜੋ ਵੀ ਮਹਾਂ ਵਾਤੇ ਤੋੜਨੀ ਆਸੀ ਤੁਹਾਡੇ ਨਾਲ ਖੜੇ ਆ ਇਹ ਸਰੀਰ ਪੰਜਾਬ ਵਾਸਤੇ ਆ ਉਰਾਂ ਦੇ ਵਾਸਤੇ ਕੋਈ ਗੱਲ ਨਹੀਂ ਇੱਥੇ ਬਹੁਤ ਸਾਰੇ ਆ ਕੇ ਚਲੇ ਗਏ ਅਸੀਂ ਤਾਂ ਉਦੋਂ ਨਹੀਂ ਖਤਮ ਹੋਏ ਜਦੋਂ ਸਾਡੇ ਪੇਟ ਦੇ ਵਿੱਚ ਬੀਬੀਆਂ ਦੇ ਗਰਭ ਦੇ ਵਿੱਚ ਮੀਰ ਮੰਨੂ ਨੇ ਬੱਚਿਆਂ ਨੂੰ ਕਤਲ ਕਰਤਾ ਟੋਟੇ ਕਰਕੇ ਗਾਜ ਹਾਰ ਪਾ ਦੇ ਖੜੀਆਂ ਦੇ ਚਾਹਤੇ ਤੇ ਹੁਣੇ ਸਾਨੂੰ ਦਬਾ ਲੈਣਗੇ ਹੁਣ ਤਾਂ ਸਾਡੇ ਪੰਜਾਬ ਕੀ ਪੂਰੇ ਬੜ ਦੇ ਵਿੱਚ ਸਿੱਖ ਬੈਠੇ ਨੇ ਪਰ ਗੱਲ ਉਹਦੋਂ ਬਾਣੀਆ ਜਦੋਂ ਅਸੀਂ ਸੱਚੇ ਹਿਰਦੇ ਦੇ ਨਾਲ ਪੰਜਾਬ ਦੀ ਗੱਲ ਕਰਾਂਗੇ ਪੰਜਾਬ ਵਾਸਤੇ ਕਰਾਂਗੇ ਅੱਜ ਅਸੀਂ ਗੱਲਾਂ ਪੰਜਾਬ ਦੀਆਂ ਕਰਦੇ ਆ ਜਦੋਂ ਸਰਕਾਰੀ ਤੰਤਰ ਦਾ ਦਬਾਅ ਆ ਜਾਂਦਾ ਫਿਰ ਉਹਦੋਂ ਅਸੀਂ ਚੁੱਪ ਕਰਕੇ ਕੇਸਲ ਬੱਠ ਕੇ ਬਹਿ ਜਾਂਦੇ ਆ ਇਸ ਕਰਕੇ ਸਾਨੂੰ ਨਗਰ ਜਿੱਕੇ ਹੋ ਕੇ ਪੰਜਾਬ ਦਾ ਦੰਦ ਲੈ ਕੇ ਚੱਲਣਾ ਪਊਗਾ ਪੰਜਾਬ ਦੀ ਕਲ ਕਰਨੀ ਪਊਗੀ ਫੇਰ ਹੀ ਇਹ ਸਾਰੇ ਮਸਿਆਂ ਦਾ ਹੱਲ ਹੋ ਸਕਦਾ ਹੈ ੁੱਲਾ ਝੁਕਾਂ ਦੀ ਖਿਮਾ ਅਸੀਂ ਫੇਰ ਉਸ ਹਰ ਵੀਰ ਬੱਚੇ ਨੂੰ ਜਿਹਦੀ ਦਰਦਨਾਕ ਉਸ ਮੌਤ ਹੋਈ ਹੈ ਪ੍ਰਵਾਸੀ ਨੇ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹੇ ਬੇਨਤੀ ਕਰਨਾ ਹੈ ਕਿ ਹਮੇਸ਼ਾ ਹੀ ਉਹਨਾਂ ਆਪਣੇ ਚਾਲਾਂ ਦੇ ਵਿੱਚ ਨਿਵਾਸ ਵਾਖੇ